ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਲਓ ਮਿੱਤਰੋ, ਆਪਾਂ ਵੱਡੇ ਕਬੂਤਰਾਂ ਖਾਤਰ ਰਲਾਇਆ ਸਮਾਨ। ਪਹਿਲਾਂ ਆਪਾਂ ਰਲਾਤਾ ਸੀ, ਉਹਤੇ ਵੀਡੀਓ ਬਣੀ ਨਹੀਂ, ਉਹ ਖਤਮ ਹੋ ਗਿਆ ਸੀਗਾ। ਤੇ ਆ ਦੁਬਾਰੇ ਰਲਾਇਆ, ਮੈਂ ਕਿਹਾ ਚੱਲ ਭਰਾਵਾਂ ਨੂੰ ਦੱਸ ਦਈਏ ਹਨਾ, ਜਦੋਂ ਆਪਣਾ ਵਾਅਦਾ ਹੀ ਕਰਿਆ ਹੈ ਵੀ ਆਪਾਂ ਜੋ ਕੁਛ ਪਾਵਾਂਗੇ, ਕਰਾਂਗੇ, ਸਾਰਾ ਕੁਝ ਦੱਸਾਂਗੇ ਹਨਾ, ਤਾਂ ਆਪਾਂ ਦੱਸਦੇ ਹਾਂ। ਇਹਦੇ ਵਿੱਚ ਆਹ ਦੇਖ ਲਓ, ਬਾਜਰਾ, ਮੱਕੀ ਤੇ ਕਣਕ, ਤਿੰਨ ਚੀਜ਼ਾਂ ਪਾਈਆਂ ਨੇ ਆਪਾਂ ਨੇ। ਰਲਾ ਦੇਊਗੀ ਆ ਰਿਹਾ ਨਾ ਇਧਰੋਂ ਸਮਾਰ ਕੇ ਰਲਾ ਦੇ ਇਹਨੂੰ, ਸਮਾਰ ਕੇ ਥੱਲੋਂ। ਤਿੰਨ ਚੀਜ਼ਾਂ ਰਲਾਤੀਆਂ ਆਪਾਂ। ਬਾਜਰਾ ਥੋੜ੍ਹਾ ਜਿਹਾ ਤਾਂ ਪਾਇਆ ਵੀ ਗਰਮ ਹੁੰਦਾ, ਠੰਡ ਠੁੰਡ ਤੋਂ ਵਧੀਆ ਗਾ। ਤੇ ਮੱਕੀ ਪਾਉਣ ਦਾ ਕਾਰਨ ਇਹ ਹੈਗਾ, ਇਹ 'ਚ ਮੰਨ ਲਾ ਆਂਡੇ ਉਂਡੇ ਕਬੂਤਰੀਆਂ ਵਧੀਆ ਧਰ ਲੈਂਦੀਆਂ ਨੇ ਮੱਕੀ ਨਾਲ। ਤੇ ਇਹਦੇ ਵਿੱਚ ਚੌਲ ਜ਼ਰੂਰ ਪਾਇਆ ਕਰੋ, ਮੰਨ ਲਾ ਪੰਜ ਕੁ ਕਿੱਲੋ, ਦਸ ਕਿੱਲੋ ਚੌਲ ਜ਼ਰੂਰ ਪਾਇਆ ਕਰੋ ਵਿੱਚ। ਪੰਜ ਦਸ ਕਿੱਲੋ ਚੌਲ ਪਾ ਲਵੇ ਇਹਦੇ ਵਿੱਚ। ਆਪਾਂ ਲਿਆ ਕੇ ਪਾਉਣੇ ਆ, ਹਜੇ ਪਾਏ ਨਹੀਂ ਹੈਗੇ ਆਪਾਂ, ਪਹਿਲਾਂ ਵਾਲੇ 'ਚ ਤਾਂ ਪਾਤੇ ਸੀਗੇ, ਇਹ 'ਚ ਹਜੇ ਪਾਏ ਨਹੀਂ ਹੈਗੇ ਆਪਾਂ। ਤੇ ਚੌਲ ਪਾ ਲਵੇ ਥੋੜ੍ਹੇ ਜਿਹੇ ਵਿੱਚ। ਅੰਡੇ ਜੇ ਆਪਾਂ ਇਹ ਚੀਜ਼ਾਂ ਪਾਈ ਜਾਈਏ ਨਾ, ਤਾਂ ਕਬੂਤਰੀਆਂ ਅੰਡਿਆਂ ਤੋਂ ਰੁਕਦੀਆਂ ਨਹੀਂ। ਬੰਦੇ ਕੀ ਕਰਦੇ ਆ, ਜੋੜੀਆਂ ਤੋੜ ਦਿੰਦੇ ਆ, ਤੋੜ ਕੇ ਉਹਨਾਂ ਨੂੰ ਕਣਕ ਸਿੱਟੀ ਜਾਂਦੇ ਆ, ਜਿਹੜੇ ਬਾਜ਼ੀਆਂ ਛੱਡਣੇ ਹੁੰਦੇ ਆ ਉਹਨਾਂ ਨੂੰ ਖੁਰਾਕ ਪਾਈ ਜਾਂਦੇ ਆ। ਇੱਦਾਂ ਨਾ ਕਰਿਆ ਕਰੋ ਯਾਰ, ਜਿਹੜੇ ਵੱਡੇ ਕਬੂਤਰ ਆ ਉਹਨਾਂ ਨੂੰ ਵੀ ਜ਼ਰੂਰੀ ਆ ਨਾ ਖੁਰਾਕ, ਉਹਨਾਂ ਨੂੰ ਵੀ ਪਾਇਆ ਕਰੋ। ਜੇ ਉਹਨਾਂ ਨੂੰ ਪਾਓਗੇ ਤਾਂਹੀਓ ਉਹ ਗਾਹਾਂ ਵਧੀਆ। ਉਹ ਖੋਲ ਲੈ ਢੋਲ, ਢੋਲ 'ਚ ਪਾ ਦੇ ਸਾਰਾ ਸਮਾਨ, ਇਹਦੇ ਨਾਲ ਪਾ ਦੇ। ਹਾਂ, ਤੇ ਆਪਣਾ ਢੋਲ ਰੱਖਿਆ ਹੋਇਆ ਇੱਥੇ, ਇੱਥੋਂ ਆਪਾਂ ਇਹ ਇੱਕ ਥੱਲੇ ਢੋਲ ਰੱਖਿਆ ਹੋਇਆ, ਇੱਕ ਆਪਣਾ ਉੱਪਰ। ਉੱਪਰਲਿਆਂ ਨੂੰ ਬੋਰੀਆਂ 'ਚ ਪਾ ਕੇ ਲੈ ਜਾਂਦੇ ਨੇ ਉੱਪਰ ਸਮਾਨ, ਤੇ ਥੱਲੜਲਿਆਂ ਨੂੰ ਉਰੀ ਪਾ ਦਿੰਦੇ ਹੁੰਦੇ ਆਪਾਂ, ਠੀਕ ਆ। ਬਾਕੀ ਜੋੜੀਆਂ ਆਇਆ ਸੀ ਮੈਨੂੰ ਦੋ ਕੁ ਬੰਦਿਆਂ ਦਾ ਫੋਨ, ਕਹਿੰਦਾ ਭਾਈ ਵੀ ਜੋੜੀਆਂ ਲਾ ਦਈਏ ਹੁਣ। ਹਜੇ ਖੜ੍ਹ ਜਾਓ ਦਸ ਕੁ ਦਿਨ, ਵੀਹ ਤਰੀਕ ਨੂੰ ਜੋੜੀਆਂ ਛੱਡ ਦਿਓ। ਊਂ ਆਪਦਾ ਉਹਦਾ ਕਹਿਣਾ ਕੰਮ ਜਿਹਾ ਪੱਕਾ ਕਰ ਲਓ ਵੀ ਕਿਹੜੇ ਨਾਲ ਕਿਹੜਾ ਲਾਉਣਾ, ਐ ਜੇ ਕਰ ਲਓ, ਨਿਸ਼ਾਨੀਆਂ ਜਿਹੀਆਂ ਲਾ ਲਓ, ਪਰ ਵੀਹ ਤਰੀਕ ਨੂੰ ਜੋੜੀਆਂ ਛੱਡ ਦਿਓ। ਕਈ ਵਾਰ ਨਾ ਠੰਡ ਥੋੜ੍ਹੀ ਜਿਹੀ ਲੇਟ ਹੋ ਜੇ, ਆਪਾਂ ਲੋਹੜੀ ਨੂੰ ਜੋੜੀਆਂ ਲਾ ਤਾਂ ਦਿੰਦੇ ਹਾਂ, ਮੂਹਰੇ ਠੰਡ ਹੁੰਦੀ ਆ, ਬੱਚੇ ਪਲਦੇ ਨਹੀਂ ਹੈਗੇ, ਫਿਰ ਮਰਨ ਦਾ ਚਾਂਸ ਰਹਿੰਦਾ ਥੋੜ੍ਹਾ ਜਿਹਾ। ਚੱਲ ਜਿਹੜੇ ਬੰਦੇ ਮਿਹਨਤ ਕਰਦੇ ਆ ਉਹ ਤਾਂ ਪਾਲ ਲੈਂਦੇ ਆ, ਠੀਕ ਆ ਨਾ ਗੱਲ, ਉਹ ਤਾਂ ਹੁਣ ਵੀ ਪਲੀ ਜਾਂਦੇ ਆ ਹੈ ਨਾ, ਪਰ ਉਦੋਂ ਥੋੜ੍ਹੀ ਜਿਹੀ ਠੰਡ ਹੁੰਦੀ ਹੈ। ਵੀਹ ਤਰੀਕ ਨੂੰ ਜੋੜੀਆਂ ਛੱਡ ਕੇ ਜਮਾਂ ਐਨ ਕੰਮ ਬੱਤ ਰਹੂਗਾ, ਨਾ ਠੰਡ ਨਾ ਗਰਮੀ ਨਾ ਸਰਦੀ, ਠੀਕ ਆ।
ਤੇ ਬਾਕੀ ਬਾਬਾ ਮਿਹਰ ਕਰੇ ਸਾਰੇ ਭਰਾਵਾਂ ਤੇ, ਸਾਰਿਆਂ ਦੇ ਕਬੂਤਰ ਤੰਦਰੁਸਤ ਰਹਿਣ, ਵਧੀਆ ਸਾਰੇ ਜਣੇ ਬਾਜ਼ੀਆਂ ਜਿੱਤਣ, ਹੈ ਨਾ। ਦੇਖ ਸਾਡਾ ਬੰਦੇ ਦਾ ਦਿਮਾਗ, ਦੋ ਦੋ ਟੋਕਰੀਆਂ ਇਕੱਠੀਆਂ ਭਰ ਕੇ ਪਾਉਂਦਾ ਇਹ ਬੰਦਾ, ਚੋਬਰ ਤਗੜਾ ਆਪਣਾ ਇਹ। ਐਤਕੀ ਇਹ ਪੱਠਾ ਨਵਾਂ ਹੈ ਆਪਣਾ, ਇਹਨੂੰ ਵੀ ਸ਼ੌਂਕ ਆ ਕਬੂਤਰਾਂ ਦਾ ਪੂਰਾ ਫੁੱਲ। ਇਹਨੂੰ ਛੱਡਾਂਗੇ ਬਾਜ਼ੀਆਂ ਤੇ ਆਪਾਂ ਐਤਕੀ ਪੱਠੇ ਨੂੰ। ਚਲੋ ਠੀਕ ਹੈ ਭਰਾਵੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।